ਠੀਕ ਹੈ ਵਿਚ ਜਿਹੜੀ ਦੇਰੀ ਵੀ ਨਜ਼ਰ ਆ ਰਹੀ ਅੱਜ ਲਾਸਟ ਡੇਟ ਹੈ ਕੀ ਕਾਰਨ ਬਣੇ ਅੱਛਾ ਮੈਂ ਤੁਹਾਨੂੰ ਪਹਿਲਾਂ ਕਿਤੇ ਨਹੀਂ ਸੀ ਗੱਲ ਤੇ ਲਾਸਟ ਡੇਟ ਕਿਉਂ ਵਈ ਇਹਦੇ ਬਾਰੇ ਵੀ ਦੱਸ ਦਿੰਦਾ ਅਸੀਂ ਤਾਂ 7 ਤਰੀਕ ਨੂੰ ਹੀ ਟਰਾਈ ਕੀਤਾ ਸੀ ਵੀ ਆਪਣਾ ਕਰ ਦਈਏ ਤਾਂ ਉਹਦੇ ਵਿੱਚ ਫਿਰ ਇਹਨਾਂ ਨੇ ਕੁਝ ਕਿਉਂਕਿ ਮੇਰੀ ਜੌਬ ਰਿਲੇਟਡ ਕੋਈ ਚੀਜ਼ਾਂ ਸਹੀ ਜਿਹੜੀਆਂ ਪਹਿਲਾਂ ਪਿਛਲੇ ਇਲੈਕਸ਼ਨ ਦੇ ਵਿੱਚ ਕਿਸੇ ਨੇ ਮੈਨੂੰ ਪੁੱਛਿਆ ਨਹੀਂ ਸੀਗਾ ਫਿਰ ਇਸ ਵਾਰ ਕਿਉਂਕਿ ਮੈਂ ਇਸ ਵਾਰ ਟਾਰਗੇਟ ਤੇ ਹੈਗਾ ਪਿਛਲੀ ਵਾਰੀ ਮੈਂ ਇਹਨਾਂ ਦੇ ਧਿਆਨ 'ਚ ਨਹੀਂ ਹੈਗਾ ਸੀ ਇਸ ਕਰਕੇ ਕੋਈ ਚਿੰਤਾ ਨਹੀਂ ਸੀ ਹੁਣ ਮੈਂ ਚਿੰਤਾ ਦਾ ਵਿਸ਼ਾ ਹੈ ਇਸ ਕਰਕੇ 7 ਤਰੀਕ ਨੂੰ ਵੀ ਤੁਹਾਨੂੰ ਕੰਮ ਲਾ ਦਿੱਤਾ ਗਿਆ ਕਿ ਉਹ ਕੋਈ ਸਰਟੀਫਿਕੇਟ ਜਿਹੜਾ ਹੈਗਾ ਤੁਹਾਡੇ ਬਿਜ਼ਨਸ ਦੇ ਜਿਹੜੇ ਹੈਗੇ ਆ ਉਹਦੇ ਅਗੇਂਸਟ ਇਸ ਤਰ੍ਹਾਂ ਦਾ ਲੈ ਕੇ ਆਓ ਜਿਹੜਾ ਕਿ ਡਾਕੂਮੈਂਟ ਜ਼ਕਾਤੇ ਸੀ ਇਹਨਾਂ ਨੂੰ ਅਸੀਂ ਕੋਈ ਦਿੱਕਤ ਨਹੀਂ ਸੀ ਪਰ ਕੰਮ ਲਾਇਆ ਗਿਆ ਸਾਨੂੰ ਕਰੋ ਉਸ ਤੋਂ ਅਸੀਂ ਚੰਡੀਗੜ੍ਹ ਲੈ ਕੇ ਗਏ ਚੰਡੀਗੜ੍ਹੋਂ ਦਿੱਲੀ ਉਹਨਾਂ ਨੇ ਬਰਾਲੀ ਇੱਕ ਹਾਜੂਨ ਕਮਿਸ਼ਨ ਨੇ ਕੱਲ ਦਿੱਲੀ ਸ਼ਾਮ ਨੂੰ ਸਰਟੀਫਿਕੇਟ ਤੁਹਾਨੂੰ ਜਾਰੀ ਕੀਤਾ ਜਿਹਦੀ ਪਿਛਲੇ ਲੈਕਸ਼ਨ ਬਿਲਕੁਲ ਲੋਡ ਨਹੀਂ ਪਈ ਸੀ ਕਾਰਨ ਕੀ ਤੇ ਮੈਂ ਦੱਸਦਾ ਉਸ ਤੋਂ ਬਾਅਦ ਅੱਜ ਜਿਹੜਾ ਹੈਗਾ ਜਿਹੜੇ ਬੈਂਕ ਅਕਾਊਂਟ ਖੁਲਾਏ ਹੋਏ ਸੀ ਨਵੇਂ ਕੱਲ ਤੱਕ ਕਿਸੇ ਨੇ ਕੁਝ ਨਹੀਂ ਕਿਹਾ ਵੀ ਠੀਕ ਹੈ ਅਕਾਊਂਟ ਚਾਹੀਦਾ ਕੌਣ ਚਾਹੀਦਾ ਅੱ ਦੋਨੋਂ ਕਾਉਂਟ ਜੀ ਅੱਜ ਫਰੈਸ਼ ਦਿਓ ਜੀ ਜਿਨ੍ਹਾਂ ਦੇ ਵਿੱਚ ਕੋਈ ट्रांजੈਕਸ਼ਨ ਨਾ ਹੋਏ ਹੋਵੇ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀ ਹੈਗੀਆਂ ਜਿਹੜੇ ਕੈਂਡੀਡੇਟ ਪਹਿਲਾਂ ਪਰ ਕਹੇ ਐ ਜਿਹੜੇ ਸਟੈਬਲਿਸ਼ ਪਾਰਟੀਆਂ ਵਾਲੇ ਉਹਨਾਂ ਵਾਸਤੇ ਤਾਂ ਕੋਈ ਦਿੱਕਤ ਹੈਗੀ ਨਹੀਂ ਤੇ ਆਜ਼ਾਦ ਬੰਦਿਆਂ ਨੂੰ ਜਿਹੜਾ ਹੈ ਇਹ ਪਰੇਸ਼ਾਨੀ ਵਾਲੀ ਗੱਲ ਜਿਹੜੀ ਕਰਨ ਦਾ ਵਾਸਤੇ ਹੈਗਾ ਉਹ ਮੇਰਾ ਖਿਆਲ ਹੈ ਜਾਂ ਫਿਰ ਖਾਸ ਤੌਰ ਤੇ ਜੇ ਮੈਂ ਟਾਰਗੇਟ ਹੈਗਾ ਇਹਨਾਂ ਦਾ ਤਾਂ ਕਿਸੇ ਵੀ ਤਰੀਕੇ ਨਾਲ ਮੈਂ ਇਲੈਕਸ਼ਨ ਨਾਲ ਲੜ ਸਕਾਂ ਇਸ ਤਰ੍ਹਾਂ ਦੀ ਸਾਰੀ ਕਵਾਇਦ ਹੈ ਤੇ ਮੈਨੂੰ ਹੁਣ ਵੀ ਪੂਰਾ ਭਰੋਸਾ ਹੈ ਇਹਨਾਂ ਨੇ ਕੁਛ ਨਾ ਕੁਛ ਜਿਹੜਾ ਕੋਈ ਐਡੀ ਸਟੂਡਿੰਗ ਦੇ ਵਿੱਚ ਵੀ ਕੋਈ ਨ ਇਸ ਕਰਕੇ ਮੈਂ ਆਪਣੀ ਵਾਈਫ ਦੇ ਹੈਗੇ ਡਗਲਸ ਜਿਹੜਾ ਨਾਮਿਨੇਸ਼ਨ ਨਾਲ ਭਰੀ ਹੋਈ ਹੈ। ਤੋਂ ਦੇਖਣੇ ਕੀ ਕਰਦੇ ਤੇ ਹਾਲਾਤ ਜਿਹੜੇ ਆ ਉਹਦੇ ਮੁਤਾਬਕ ਇਹ ਇਹਨਾਂ ਨੂੰ ਬਿਲਕੁਲ ਕਿਸੇ ਵੀ ਜਿਹੜਾ ਜਿਹੜਾ ਪਾਰਟ ਸਿਸਟਮ ਦਾ ਚਾਹੁੰਦਾ ਨਹੀਂ ਹੈਗਾ ਸ਼ਾਇਦ ਕਿ ਮੈਂ ਇਲੈਕਸ਼ਨ ਦਾ। ਇੱਕ ਪਾਸੇ ਤਾਂ ਇਹ ਕਹਿੰਦੇ ਨੇ ਕਿ ਆਮ ਲੋਕ ਮੂੜੇ ਆਣ ਸਵਾਲ ਕਰਨ ਇਲੈਕਸ਼ਨ ਦੇ ਵਿੱਚ ਆਉਣ ਜਿਵੇਂ ਕੇਜੇ ਵਾਲਿਆਂ ਵਿੱਚ ਜੋ ਸਟਾਰਟਿੰਗ ਤੋਂ ਵੀ ਕਹਿੰਦੇ ਸੀ ਵੀ ਗੰਦਗੀ ਦੂਰ ਕਰਨ ਲਈ ਇਹਦੇ ਵਿੱਚ ਉਤਰਨਾ ਪੈਣਾ ਹੁੰਦਾ ਥੋੜੇ ਵਰਗੇ ਲੋਕ ਆ ਰਹੇ ਨੇ ਤੇ ਉਹਨਾਂ ਨੂੰ ਇਦਾਂ ਇਗਨੋਰ ਕਰ ਰਹੇ ਨੇ ਜਾਂ ਅੱਗੇ ਵਧਨ ਨਹੀਂ ਦੇ ਰਹੇ ਇਹ ਗੰਦਗੀ ਵਾਜਾ ਮਰਦੀ ਹੈ ਨਾ ਵੀ ਆਮ ਲੋਕਾਂ ਨੂੰ ਕਿਉਂ ਬਦਲੋ ਆਮ ਲੋਕਾਂ ਚ ਵੀ ਗੰਦੇ ਬੰਦੇ ਲੱਭਦੇ ਆਹੋ ਤੇ ਇਸ ਕਰਕੇ ਜੇ ਅਸੀਂ ਇਹਨਾਂ ਦੇ ਨਾਲ ਦੇ ਹੁੰਦੇ ਸਾਡੀ ਨਸਲ ਇਹ ਨਾ ਵਾਲੀ ਹੁੰਦੀ ਫਿਰ ਵੈਲਕਮ ਸੀ ਫਿਰ ਤਾਂ ਇਹਨਾਂ ਦੇ ਵਿੱਚ ਜਿਹੜੇ ਬਰਦੀ ਜਾ ਕੇ ਸ਼ਾਮਲ ਹੋ ਜਾਂਦੇ ਤੇ ਇਹ ਕਹਿੰਦੇ ਤਾਂ ਆਮ ਲੋਕ ਆਜਾ ਪਰ ਆਮ ਲੋਕਾਂ ਵਿੱਚੋਂ ਵੀ ਗੰਦ ਚੁੰਨਦੇ ਆ ਵੀ ਜਿਹੜਾ ਇਹਨਾਂ ਦੇ ਨਾਲ ਮੈਚ ਕਰਦੇ ਲੋਕ ਜਿਹੜੇ ਹੈਗੇ ਆ ਉਹ ਚ ਭਾਵੇਂ ਕ੍ਰਿਮੀਨਲ ਹੋਣ ਭਾਵੇਂ ਜਿਹੜੇ ਹੋਰ ਬੈਡ ਰਿਕਾਰਡ ਦੇ ਉਹ ਲੋਕ ਇਹਨਾਂ ਚਾਹੀਦੇ ਉਹਨਾਂ ਨੂੰ ਆਮ ਲੱਗਣ ਦੇ ਜਿਹੜੇ ਆਮ ਲੋਕ ਸਾਡੇ ਵਰਗੇ ਆ ਅਸੀਂ ਤਾਂ ਕੁਝ ਚਾਹੁੰਦੇ ਆ ਕਿ ਲੋਕਾਂ ਦੀ ਜਿਹੜੀ ਭਲਾਈ ਵਾਸਤੇ ਕੁਝ ਕੀਤਾ ਜਾ ਸਕੇ ਉਦੋਂ ਹੀ ਵਾਸਤੇ ਥਾਂ ਥਾਂ ਤੇ ਜਿਹੜੇ ਹਰਡਲ ਜਿਹੜੇ ਹੈਗੇ ਆ ਉਹ ਕਲੀਅਰ ਕੀਤੇ ਜਾ ਰਏ ਪਰ ਮੈਂ ਸਕਰੂਰ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਅਪੀਲ ਕਰਨਾ ਚਾਹੁੰਦਾ ਕਿ ਅਸੀਂ ਹੁਣ ਜਿਹੜਾ ਆਉਣ ਵਾਲਾ ਸਮਾਂ ਜਿਹੜਾ ਸਕਰੂਰ ਦੇ ਵਿੱਚ ਬਿਲਕੁਲ ਮੈਂ ਅੱਜ ਤੋਂ ਇਸ ਗੱਲ ਦਾ ਇਹਦੀ ਹੈ ਕਿ ਅਸੀਂ ਜਿੰਨੇ ਮਰਜ਼ੀ ਇਹ ਕਰ ਲੈਣ ਇਹ ਡਾਇਰੈਕਟ ਵੀ ਕਰਦੇ ਨੂੰ ਭਾਵੇਂ ਫਾਰਮ ਇਸ ਦੇ ਬਾਵਜੂਦ ਵੀ ਜਿਹੜਾ ਅਸੀਂ ਆਪਣੀ ਜਿਹੜੀ ਅਗਲੀ ਸੰਘਰਸ਼ ਹੈ ਜਿਹੜਾ ਵੀ ਨਸ਼ਿਆਂ ਦੇ ਖਿਲਾਫ ਹੈ ਜਾਂ ਜਿਹੜੀਆਂ ਵੀ ਸੀਜ਼ਨ ਨੂੰ ਲੈ ਕੇ ਤੁਰੇ ਹੋਏ ਅਸੀਂ ਉਹ ਸਾਰੇ ਦਾ ਸਾਰਾ ਸੰਗਰੂਰ ਦੀ ਧਰਤੀ ਤੋਂ ਅਸੀਂ ਕਰਾਂਗੇ ਪਰ ਮੈਂ ਸੰਗਰੂਰ ਵਾਸੀਆਂ ਤੋਂ ਉਮੀਦ ਰੱਖਦਾ ਹਾਂ ਕਿ ਉਹ ਸਾਨੂੰ ਜਿਹੜਾ ਹੈਗਾ ਬੰਦਾ ਜਿਹੜਾ ਇੱਕ ਉਹ ਹੁੰਦਾ ਹੈ ਕਿ ਐਕਸੈਪਟੈਂਸ ਹੁੰਦੀ ਵਿਹਾਂ ਭਾਈ ਅਸੀਂ ਪ੍ਰਵਾਨ ਕਰਦੇ ਹਾਂ ਕੋਈ ਬੰਦਾ ਆ ਕੇ ਥੋੜੇ ਲੜਦਾ ਤਾਂ ਹੈ ਤੋ ਇਸ ਨਾਲ ਐਡਾ ਕੁਐਸਚਨ ਹੈ ਉਹ ਨਹੀਂ ਹੋਣਾ ਚਾਹੀਦਾ ਕਿਉਂਕਿ ਪਹਿਲਾਂ ਹੀ ਸਿਸਟਮ ਹੀ ਨਹੀਂ ਚਾਹੁੰਦਾ ਕਿ ਕੁਝ ਲੋਕ ਜਿਹੜੇ ਹੈਗੇ ਆ ਉਹਨਾਂ ਨੂੰ ਨਵੇਂ ਨੂੰ ਮੌਕਾ ਮਿਲੇ ਤੋ ਸੰਗਰੂਰ ਵਾਸੀਆਂ ਨੂੰ ਬੇਨਤੀ ਹੈ ਕਿ ਉਹ ਆਪਣਾ ਸਮਝ ਕੇ ਕਿਉਂਕਿ ਮੈਨੂੰ ਤਾਂ ਹੁਣ ਇੱਥੇ ਜਦੋਂ ਆਗੇ ਪਤਾ ਲੱਗਿਆ ਕਿ ਸੇਖੋਂ ਫੈਮਿਲੀਜ਼ ਦਾ ਇੱਥੇ ਵੈਸੀ ਸ਼ਹਿਰ ਦੇ ਵਿੱਚ ਬਹੁਤ ਵੱਡਾ ਪੁਰਾਣਾ ਯੋਗਦਾਨ ਚੁੰਧਰੇਸ਼ੀ ਨੇ ਤੋ ਉਸ ਤਰ੍ਹਾਂ ਦਾ ਮੈਨੂੰ ਇੱਕ ਆਪਣਾ ਬੱਚਾ ਸਮਝ ਕੇ ਵੀ ਜਾਂ ਆਪਣਾ ਭਰਾ ਸਮਝ ਕੇ ਵੀ ਸੈਪਟ ਕੀਤਾ ਜਾ ਸਕਦਾ ਤੋ ਸੋ ਮੈਂ ਉਹਨਾਂ ਦੇ ਸਮੇਂ ਵਿੱਚ ਤੁਹਾਨੂੰ ਸੰਗਰੂਰ ਵਿੱਚ ਹੀ ਵਿਚਰਦਾ ਦਿਖਾਈ ਦੇਗਾ। ਮਤਲਬ ਉਮੀਦਵਾਰ ਤਾਂ 100 ਖੜੇ ਹੋਣੇ ਆਫਟਰ ਆਲੇ ਲੋ ਇਹ ਉਹ ਲੋਕ ਤਾਂ ਹੈਗੇ ਜਿਹੜੇ ਸਿਸਟਮ ਦੇ ਖਿੜੇ ਅਗੇਂਸਟ ਖੜੇ ਹੁੰਦੀ ਹਿੰਮਤ ਕਰ ਰਹੇ ਇਹ ਤਾਂ ਇੱਕ ਬਹੁਤ ਚੰਗਾ ਲੱਛਣ ਹੈਗਾ ਇਹ ਤਾਂ ਇੱਕ ਬਹੁਤ ਬੁਸ਼ਭ ਸੰਕੇਤ ਹੈਗੇ ਹਜ਼ਾਰ ਖੜੇ ਹੋਣਾ ਉਹ ਡਿਵਾਈਡਿਸ਼ਨ ਨਹੀਂ ਹੋਊਗੀ ਜੀ ਉਹ ਬਾਅਦ ਦੀ ਗੱਲ ਹੈ ਉਹ ਹੁੰਦੀ ਰਵੇ ਉਹ ਡਿਵਾਈਡਿਸ਼ਨ ਨਾਲ ਅਸੀਂ ਕੋਈ ਉਹੀ ਤਾਂ ਗੱਲ ਅਸੀਂ ਪੋਲਿਟਿਕਸ ਨਾਲ ਥੋੜਾ ਕਰ ਰਹੇ ਹਾਂ ਅਸੀਂ ਤਾਂ ਲੋਕ ਰਾਜਨੀਤੀ ਦੀ ਗੱਲ ਕਰਦੇ ਹਾਂ ਉਹਦੇ ਵਿੱਚ ਇਹ ਲੋਕ ਆਮ ਆਉਣਗੇ ਅੱਜ ਮੈਨੂੰ ਬਹੁਤ ਖੁਸ਼ੀ ਹੈ ਕਿ ਜਿੰਨੇ ਵੱਧ ਤੋਂ ਵੱਧ ਜਿਹੜੇ ਲੋਕ ਯਾਦ ਖੜੇ ਹੋਣਗੇ ਤਾਂ ਘਟੋ ਘਟ ਅਸੀਂ ਜਿਹੜਾ ਇਸ ਇਲੈਕਸ਼ਨ ਤੋਂ ਬਾਅਦ ਕੋਈ ਜਿਹੜੀ ਅਗਲੀ ਸਟ੍ਰੈਟੇਜੀ ਬ ਤਦਸ ਕਰਕੇ ਮੈਂ ਤਾਂ ਇਸ ਸੀਨ ਨੂੰ ਇੱਕ ਸ਼ੋਭਾ ਸਕੇ ਦੋ ਜੇ ਵੇਖਦਾਂਗੇ ਪੰਜਾਬ ਦੇ ਸਾਰੇ ਹੀ ਜਿੰਨੇ ਹੈਗੀਆਂ ਕਾਸੀ ਚੋਸੀਆਂ ਉਹ ਚ ਮੈਂ ਤਾਂ ਕਹਿੰਦਾ ਘੱਟੋ ਘੱਟ 100-100 ਬੰਦਾ ਯਾਰ ਖੜਾ ਹੋਣਾ ਚਾਹੀਦਾ ਤਾਂ ਕਿ ਕੱਲ ਨੂੰ ਘੱਟੋ ਘੱਟ ਸਾਨੂੰ ਇਹ ਤਾਂ ਹੋਵੇ ਵੀ ਅਸੀਂ ਕੁਝ ਬੰਦੇ ਨੂੰ ਚੂਜ਼ ਕਰ ਸਕੀਏ ਜੀ ਪੋਲੀਟੀਕਲ ਆਕੜੇ ਦੇ ਮੁਤਾਬਕ ਤਾਂ ਫਾਇਦਾ ਫਿਰ ਦੀਖਦੀ ਹੈ ਦੇਖੋ ਮੈਂ ਤਾਂ ਕਹਿੰਦਾ ਪੋਲੀਟੀਕਲ ਜਿਹੜੀ ਹੈਗੀ ਰਾਜਨੀਤੀ ਹੈ ਅਸੀਂ ਰਾਜਨੀਤੀ ਕਰ ਹੀ ਨਹੀਂ ਰਹੇ ਰਾਜਨੀਤੀ ਰਾਜਨੀਤੀ ਵੜਦੀਆਂ ਰਾਜਨੀਤਿਕ ਪਾਰਟੀਆਂ ਦੇ ਲੋ ਕਰਦੇ ਆ ਜਿਹੜੇ ਬੰਦੇ ਆਜ਼ਾਦ ਹੈ ਠੀਕ ਹੈ ਜਿਹੜੇ ਨਕਾਇਦਾਂ ਤੋਂ ਮੁਕਤ ਹੈ ਇਹ ਤਾਂ ਪਾਰਟੀਆਂ ਦੇ ਗੁਲਾਮ ਹੈ ਇਹ ਅਸੀਂ ਲੋਕ ਰਾਜਨੀਤੀ ਦੀ ਗੱਲ ਕਰਾਂਗੇ ਜਦੋਂ ਵੀ ਸਾਨੂੰ ਮੌਕਾ ਮਿਲਿਆ ਤੇ ਉਹਦੇ ਵਾਸਤੇ ਜਿਹੜਾ ਵੱਧ ਤੋਂ ਵੱਧ ਲੋਕ ਜਿਹੜੇ ਹੈਗੇ ਉਹਨਾਂ ਦਾ ਆਉਣ ਦਾ ਅਜਾਦ ਖੜੇ ਹੋਣ ਦਾ ਮੈਂ ਸਵਾਗਤ ਕਰਦਾ ਕਿਸ ਸਮੇਂ ਅਰਵਿੰਦ ਕੇਜਰੀਵਾਲ ਨੇ ਆਪਣੀ ਭੈਣ ਕਹਿ ਕੇ ਥੱਲੇ ਉਤਾਰਿਆ ਸੀ ਕਿ ਤੁਹਾਨੂੰ ਮੇਰੀ ਭੈਣ ਹੈ ਅੱਜ ਉਹੀ ਭੈਣ ਹੈ ਜਿਹੜੀ ਆਪ ਦੀ ਭਰਾ ਦੀ ਪਾਰਟੀ ਦੇ ਗੈਸਟ ਇਲੈਕਸ਼ਨ ਬਹੁਤ ਦੇਰ ਤੋਂ ਕਰ ਰਹੀ ਕੁੜੀ ਹੈ ਮੈਂ ਬਹੁਤ ਅਜੀਬੀ ਗੱਲ ਨਹੀਂ ਕਰ ਰਿਹਾ ਚਲੋ ਅੱਜ ਉਹਨੇ ਇਲੈਕਸ਼ਨ ਦਾ ਡਿਸੀਜਨ ਲਿਆ ਹੈ ਇਹ ਬੜੀ ਦੇਰ ਤੋਂ ਸਰਚ ਕਰ ਰਹੀ ਹੈ ਬਲ ਵੈਲਕਮ ਹੈ ਇਹੋ ਜਿਹੇ ਲੋਕ ਤਾਂ ਚਾਹੀਦੇ ਆ ਉਹਨਾਂ ਨੂੰ ਤਾਂ ਆਪਣੀ ਰਾਜਨੀਤੀ ਨਾਲ ਕਨਸਰਨ ਇੱਕ ਵਾਰੀ ਟਾਰਗੇਟ ਹੈਗੀ ਤਾਂ ਬੋਲਗੇ ਨਰਤਨ ਧਈ ਝੂਠ ਬੋਲਣਾ ਹੈ ਕੇਜਰੀਵਾਲ ਫਰਾਂਦਾ ਠੀਕ ਹੈ ਤੇ ਉਹਨਾਂ ਨੂੰ ਕੀ ਫਰਕ ਪੈਣਾ ਨਗਰਨ ਪਰ ਇਹਦੇ ਨਾਲ ਕੁਝ ਲੋਕਾਂ ਵਿੱਚ ਰੋਹ ਪੈਦਾ ਹੋ ਕੇ ਕੁਝ ਚੀਜ਼ ਨਵੇਂ ਜਿਹੜੇ ਹੈਗੇ ਲੋਕ ਸੜਕਾਂ ਤੇ ਆਉਣਗੇ ਉਹਦੇ ਨਾਲ ਕਾਫਲੇ ਵੱਡੇ ਹੋਣਗੇ ਤੇ ਮੈਂ ਤਾਂ ਚਾਹੁੰਦਾ ਕਿ ਇਹਨਾਂ ਦੇ ਠੱਗੇ ਹੋਏ ਲੋਕ ਇਹਨਾਂ ਦੇ ਵਾਅਦਿਆਂ ਦੇ ਨਾਲ ਜਿਹੜੇ ਅੱਜ ਤਕਲੀਫ ਚ ਬੈਠੇ ਲੋਕ ਹੈ ਭਾਵੇਂ ਉਹ ਸਕਰੂਰ ਤੇ ਭਾਵੇਂ ਕਿਤੇ ਵੀ ਹੈਗੇ ਅੱਜ ਅਸੀਂ ਜਿਹੜੇ ਇਕੱਠੇ ਹੋਈਏ ਆਹ ਜਿਹੜਾ ਇਲੈਕਸ਼ਨ ਹੈ ਇਹ ਕਰਤ ਦੇ ਨੂੰ ਇੱਲੇ ਵੱਡ ਜਾਊਗਾ ਉਸ ਤੋਂ ਬਾਅਦ ਜਿਹੜਾ ਹੈਗਾ ਤੁਰੰਤ ਬਾਅਦ ਜ ਕਿਤਨੀ ਜਿਹੜਾ ਹੈ ਕੋਈ ਬਦਲ ਦੇਣ ਦੀ ਜਿਹੜੀ ਕੋਸ਼ਿਸ਼ ਕਰਦੇ ਆ ਉਹਦੇ ਇਹ ਬੰਦੇ ਤਾਂ ਸਿੱਧੇ ਹੀ ਪਹਿਲੇ ਨੰਬਰ ਤੇ ਫਿੱਟ ਹੁੰਦੇ ਆ ਉਸ ਕਰਕੇ ਵੈਲਕਮ ਹੈ ਮੈਂ ਕਹਿੰਦਾ ਜਿਹਨ ਲੋਕ ਵੀ ਆਏ ਆ ਉਹ ਬਿਲਕੁਲ ਬਹੁਤ ਵੱਡੀ ਹਿੰਮਤ ਦਾ ਕੰਮ ਕੀਤਾ ਬੰਦਾ